Chandan Biotech Seeds ਵੱਲੋਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਟਾਈਮ ਕੱਢ ਕੇ ਆਪਣੇ ਨੈੱਟ ਹਾਊਸ ਦੇ ਵਿੱਚ ਪਹੁੰਚੇ ਹਾਂ। ਵਾਕਿੰਗ ਵੱਲੋਂ ਵਿਹਲੇ ਹੋ ਕੇ ਕਰਕੇ ਤੇ ਅੱਜ ਅਸੀਂ ਨੈੱਟ ਦਾ ਜਾਇਜ਼ਾ ਲੈਣ ਪਹੁੰਚੇ ਹਾਂ। ਆਹ ਸਾਡੇ ਨੈੱਟ ਦੇ ਵਿੱਚ ਕਈ ਵੈਰਾਈਟੀਆਂ ਲੱਗੀਆਂ ਨੇ, ਡਾਇਮੰਡ ਹੋ ਗਿਆ, LR ਹੋ ਗਿਆ, ਫਰਾਈ ਓਮ ਹੋ ਗਿਆ ਤੇ ਸੰਟਾਨਾ ਵਗੈਰਾ, ਕਈ ਵੈਰਾਈਟੀਆਂ ਲੱਗੀਆਂ ਨੇ। ਪਰ ਉਹਦੇ ਨਾਲ ਨਾ ਅਸੀਂ ਇੱਕ ਦੋ ਵੈਰਾਈਟੀਆਂ ਨਵੀਆਂ ਲਾਈਆਂ ਨੇ, ਉਹਨਾਂ ਦਾ ਅਸੀਂ ਟਿਊਬਰ ਤਿਆਰ ਕਰ ਰਹੇ ਹਾਂ ਨਵੀਆਂ ਵੈਰਾਈਟੀਆਂ ਦਾ। ਇੱਕ ਤਾਂ ਤੁਹਾਨੂੰ ਅਸੀਂ ਵੈਰਾਈਟੀਆਂ ਚੈੱਕ ਕਰਾਉਂਦੇ ਹਾਂ। ਇੱਕ ਵੈਰਾਈਟੀ ਹੈਗੀ ਆ ਕਰਨ। ਆਹ ਦੇਖੋ ਜੀ, ਬਹੁਤ ਵਧੀਆ ਟਿਊਬਰ ਹੈ ਇਹਦਾ, ਮਤਲਬ ਪੱਤਾ ਬਹੁਤ ਵਧੀਆ, ਸੌਰੀ, ਟਿਊਬਰ ਤਿਆਰ ਕਰ ਰਹੇ ਆ, ਟਿਸ਼ੂ ਲੱਗਿਆ ਹੋਇਆ। ਆਹ ਦੇਖੋ ਜੀ, ਇਹਦਾ ਬਹੁਤ ਵਧੀਆ ਪੱਤਾ ਤੇ ਬਹੁਤ ਵਧੀਆ ਵੈਰਾਈਟੀ ਚੱਲੀ ਹੈ, ਮਿਸਿੰਗ ਵੀ ਨਹੀਂ ਹੋਈ ਇਹ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੈਰਾਈਟੀ ਬਹੁਤ ਵਧੀਆ ਅਸਾਰ ਨੇ, ਉਮੀਦ ਹੈ ਕਿ ਵਧੀਆ ਇਹ ਆਪਣਾ ਕੰਮ ਕਰੂਗੀ, ਵਧੀਆ ਵੈਰਾਈਟੀ ਚੱਲੂਗੀ। ਬਾਕੀ ਇੱਕ ਅਸੀਂ ਨਵੀਂ ਵੈਰਾਈਟੀ ਤਿਆਰ ਕਰੀ ਆ, ਆਲੂ LR ਵਾਂਗੂ ਆ ਉਹਦਾ, ਜਿਹੜੀ ਅਸੀਂ ਨਵੀਂ ਵੈਰਾਈਟੀ ਤਿਆਰ ਕਰੀ ਆ, ਪੱਤਾ ਵੀ ਬੜਾ ਚੌੜਾ। ਉਹਦਾ ਨਾਂ ਤੁਹਾਨੂੰ ਅਸੀਂ ਬਾਅਦ ਚ ਦੱਸਾਂਗੇ, ਹਜੇ ਸਾਡਾ ਉਹਦੇ ਤੇ ਟ੍ਰਾਇਲ ਜਾਰੀ ਆ। ਪੱਤਾ ਉਹਦਾ ਪਿੱਪਲ ਦੇ ਪੱਤਿਆਂ ਵਾਂਗੂ ਚੌੜਾ ਤੇ ਲਾਲ ਵੈਰਾਈਟੀ ਆ, ਗੋਲ ਆਲੂ ਆ, LR ਦੀ ਤਰ੍ਹਾਂ, ਥੋੜਾ ਜਿਹਾ ਕਲਰ ਉਹਦਾ ਉਹਦੇ ਨਾਲੋਂ ਫਿੱਕਾ LR ਨਾਲੋਂ, ਝਾੜ ਵੀ ਉਹਦਾ ਬਹੁਤ ਜ਼ਿਆਦਾ ਵਾ। ਉਹ ਅਸੀਂ ਵੈਰਾਈਟੀ ਤਿਆਰ ਕਰੀ ਆ, ਸਾਡੀ ਟ੍ਰਾਇਲ ਦੇ ਵਿੱਚ ਆ, ਉਹਦਾ ਟਿਸ਼ੂ ਲੱਗਿਆ। ਦੇਖੋ ਕਿੰਨੇ ਵਧੀਆ ਪੱਤੇ ਨੇ। ਔਰ ਸਾਨੂੰ ਲੱਗਦਾ ਹੈ ਵੀ ਇਹ ਠੰਡ ਦੇ ਵਿੱਚ ਵੀ ਜਿਸ ਤਰ੍ਹਾਂ LR ਇਕੱਠਾ ਹੋ ਜਾਂਦਾ, ਨਹੀਂ ਹੁੰਦਾ। ਬਹੁਤ ਵਧੀਆ ਵੈਰਾਈਟੀ ਆ, ਲਾਲ ਵੈਰਾਈਟੀ ਆ ਇਹ। ਇਹ ਵੀ ਅਸੀਂ ਅਗਲੇ ਸਾਲ ਇਹਦਾ G1 ਲਾਵਾਂਗੇ, ਟਿਊਬਰ, ਸੌਰੀ, ਟਿਊਬਰ ਲਾਵਾਂਗੇ ਤੇ G1 ਵੀ ਦੇਵਾਂਗੇ ਥੋੜਾ ਬਹੁਤਾ, ਤੇ G2 ਤਾਂ ਅਸੀਂ ਇਹਦਾ ਗਾਹਾਂ ਦੇਵਾਂਗੇ। ਅਸੀਂ ਇਹਨੂੰ ਟ੍ਰਾਇਲ ਦੇ ਤੌਰ ਤੇ ਐਤਕੀਂ ਸ਼ੁਰੂ ਕਰਿਆ ਕਿ ਝਾੜ ਵੀ ਇਹਦਾ ਬਹੁਤ ਆ ਤੇ ਡਿਮਾਂਡ ਦੇਖੋ ਇਹਦੀ ਵੀ ਕਿਸ ਤਰ੍ਹਾਂ ਦੀ ਬਣਦੀ ਆ, ਹੈ LR ਵਾਂਗੂ ਹੀ ਆ ਇਹ ਵੈਰਾਈਟੀ। ਇਹ ਸਾਨੂੰ ਦੱਸਿਓ ਵੀ ਕਿਸ ਤਰ੍ਹਾਂ ਦੀ ਵੈਰਾਈਟੀ ਆ, ਕਿਸ ਤਰ੍ਹਾਂ ਦੀ ਤੁਹਾਨੂੰ ਪੱਤਾ ਲੱਗਿਆ ਕਿਸਾਨ ਭਰਾਵੋ, ਤੇ ਇਹਦੇ ਤੇ ਆਪਣੇ ਕੁਛ ਨਾ ਕੁਛ ਸੁਝਾਅ ਦਿਓ ਸਾਨੂੰ ਜ਼ਰੂਰ। ਸਾਨੂੰ ਵੀਰੇ ਹਮੇਸ਼ਾ ਵਾਸਤੇ ਤੁਹਾਡੇ ਸੁਝਾਵਾਂ ਦੀ ਲੋੜ ਹੈ, ਕਿਉਂਕਿ ਤੁਹਾਡੇ ਸੁਝਾਅ ਸਾਨੂੰ ਅੱਗੇ ਤੋਰ ਸਕਦੇ ਨੇ। ਅਸੀਂ ਤੁਹਾਡੇ ਸੁਝਾਵਾਂ ਨਾਲ ਅਗਲੇ ਕਦਮ ਪੱਟ ਸਕਦੇ ਹਾਂ। ਪਰ ਇਸ ਨੈੱਟ ਹਾਊਸ ਦੇ ਵਿੱਚ ਵੀਰ ਜੀ ਮਿਹਨਤ ਬਹੁਤ ਜ਼ਿਆਦਾ ਆਉਂਦੀ ਆ। ਸਾਡੇ ਹਮੇਸ਼ਾ ਵਰਕਰ ਕੰਮ ਕਰਦੇ ਰਹਿੰਦੇ ਆ, ਚਾਰ ਪੰਜ ਬੰਦੇ ਹਮੇਸ਼ਾ ਹੀ ਗੁੱਡ ਗਡਾਈ, ਮਿੱਟੀ ਲਾਉਣੀ ਤੇ ਜ਼ਿਆਦਾ ਮਿਹਨਤ ਆਉਂਦੀ ਆ। ਬਹੁਤ ਮਿਹਨਤ ਕਰਦੇ ਨੇ ਬੰਦੇ ਸਾਡੇ। ਤੇ ਚਲੋ ਸਾਡਾ ਆਲੂ ਵੀ ਵਧੀਆ ਹੋ ਗਿਆ ਦਾਤੇ ਦੀ ਕਿਰਪਾ ਨਾਲ। ਤੇ ਤੁਸੀਂ ਸਾਨੂੰ ਜ਼ਰੂਰ ਦੱਸਿਓ। ਅਸੀਂ ਆ ਤੁਹਾਨੂੰ ਦੋ ਵੈਰਾਈਟੀਆਂ ਦਿਖਾਈਆਂ ਨੇ ਜਿਨ੍ਹਾਂ ਦਾ ਟਿਸ਼ੂ ਲੱਗਿਆ, ਕਿ ਇਹ ਕਿੱਦਾਂ ਲੱਗੀਆਂ ਤੁਹਾਨੂੰ, ਤੁਹਾਡੇ ਸੁਝਾਅ ਕਿੱਦਾਂ ਨੇ। Thank you, ਧੰਨਵਾਦ।